ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਮੈਂ ਤੁਹਾਡਾ ਦੋਸਤ ਰਾਜੀਵ ਸਿੰਘ ਜਿਵੇਂ ਕਿ ਦੋਸਤੋ ਕਹਿੰਦੇ ਆ ਕਿ ਪਾਪ ਪੁੰਨ ਜਾਂ ਫਿਰ ਕੋਈ ਆਪਾ ਪਾਪ ਕਰਨ ਲੱਗਿਆ ਆਪਾਂ ਇਹ ਨਹੀਂ ਸੋਚਦੇ ਕਿ ਕਿਸੇ ਨੂੰ ਇਹਦੇ ਨਾਲ ਦੁੱਖ ਹੋਊਗਾ ਜਾਂ ਫਿਰ ਤਕਲੀਫ ਹੋਊਗੀ ਤੇ ਹਮੇਸ਼ਾ ਲੋਕੀ ਇਹੀ ਕਹਿੰਦੇ ਆ ਕਿ ਯਾਰ ਅੱਗੇ ਕਿਸੇ ਨੇ ਕੋਈ ਵੇਖਿਆ ਨਰਕਾਂ ਸਵਰਗਾਂ ਕਿਸੇ ਨੇ ਕੋਈ ਵੇਖਿਆ ਤੇ ਇਹ ਇਦਾਂ ਹੀ ਅੱਜ ਆਪਾਂ ਤੁਹਾਨੂੰ ਆਪਾਂ ਮਾਤਾ ਜੀ ਨਾਲ ਮਿਲਾ ਰਹੇ ਆਂ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਜੋ ਕਿ ਇੱਕ ਰੀ ਸਮਾਗਿਆ ਹੀ ਤੇ ਉਪਰੋਂ ਅ ਉਸ ਪਰਮੇਸ਼ਵਰ ਦੇ ਦਵਾਰ ਤੋਂ ਘੁੰਮ ਕੇ ਆਏ ਆ ਤੇ ਚਲੋ ਆਪਾਂ ਇਹਨਾਂ ਮਾਤਾ ਜੀ ਨੂੰ ਕੋਈ ਸੁਭਾਜਵਾ ਪੁੱਛਦੇ ਹਾਂ ਜੀ ਮਾਤਾ ਜੀ ਕੀ ਹਾਲ ਠੀਕ ਠਾਕ ਜੀ ਹਾਂਜੀ ਠੀਕ ਠਾਕ ਜੀ ਜੀ ਠੀਕ ਤੇ ਮਾਤਾ ਜੀ ਫਿਰ ਸੁੰਝ ਆਇਆ ਕਿ ਤੁਸੀਂ ਇਹ ਕਰੀ ਕਿਦਾਂ ਸਮਾਗੇ ਹੀ ਤੇ ਘਰੇ ਆਪਣੇ ਸਾਰੇ ਜਣੇ ਰੋਣ ਲੱਗ ਪਏ ਜਾਨਕਿ ਦੁਖੀ ਹੋ ਕੇ ਕਿ ਮਾਤਾ ਜੀ ਘਰੇ ਪੂਰੇ ਹੋ ਗਏ ਆ ਫਿਰ ਤੁਸੀਂ ਅਚਾਨਕ ਹੀ ਕਈ ਘੰਟੇ ਡੇਢ ਘੰਟੇ ਬਾਅਦ ਆਪਣੀ ਅੱਖਾਂ ਖੋਲੀਆਂ ਤੇ ਤੁਸੀਂ ਫਿਰ ਕੀ ਵੇਖਿਆ ਸੀ ਹਾਂਜੀ ਇਸ ਤਰ੍ਹਾਂ ਹੀ ਕਿ ਮਤਲਬ ਜਦੋਂ ਚਲੇਗੇ ਹਾਂ ਬਿਲਕੁਲ ਹੀ ਸਰੀਰ ਜਿਹੜਾ ਇਹ ਕੰਮ ਕਰਨੋਂ ਬੰਦ ਹੋ ਗਿਆ ਹਾਂਜੀ ਇਹ ਜਿਹੜੇ ਸਵਾਸ ਹੀ ਚਲੇਗੇ ਹਾਂਜੀ ਤੇ ਜਿਸ ਵੇਲੇ ਉਹ ਮਤਲਬ ਤਿੰਨ ਚਾਰ ਜਾਣੇ ਆ ਤੂਤਾ ਕਿਤੇ ਲੈ ਜਾਂਦੇ ਆ ਹਾਂਜੀ ਤੇ ਬੜੇ ਪਹਾੜੀਆਂ ਪੂੜੀਆਂ ਆਈਆਂ ਦੇ ਵਿੱਚ ਤੀਤ ਪੁਰਾ ਹਾਲ ਹੈ ਤੇ ਜਦੋਂ ਅੱਗੇ ਖੜਦੇ ਆ ਉਦੋਂ ਪਹਿਲਾ ਨਰਕ ਦੇ ਵਿੱਚ ਖੜਿਆ ਇੱਕ ਪਾਸੇ ਤੇ ਬਾਤਾ ਹੀ ਗੰਦੀ ਆ ਨੇ ਦੇਖਣ ਨੂੰ ਦਿਲ ਵੀ ਨਹੀਂ ਕਰਦਾ ਹਾਂਜੀ ਉਸ ਤੋਂ ਗਾੜੀ ਵਿਖਾਇਆ ਤੇ ਜਿੱਤਰਾ ਖੋਣੇ ਖੋਣ ਮੇਰਾ ਲਉ ਹੀ ਦੀਦਾ ਹਾਂਜੀ ਉਸ ਤੋਂ ਗਾੜੀ ਵੇਂਦਿਆ ਤੇ ਇੱਕ ਦਾ ਬਾਗਿਆ ਤੇ ਇੱਕ ਦਾ ਜਿੱਤਰਾ ਮਤਲਬ ਸੋਨੇ ਦਾ ਤੇ ਬਹੁਤ ਹੀ ਜ਼ਿਆਦਾ ਸੋਨਾ ਹੈਗਾ ਵਾ ਤੇ ਜਿਹੜੀ ਬਾਰੀ ਵਿੱਚ ਦੀ ਕੱਢਦੇ ਉੱਥੇ ਬਹੁਤ ਜ਼ਿਆਦਾ ਵੱਡੇ ਵਿਸਤਾਰ ਦੇ ਵਿੱਚ ਮਤਲਬ ਬੈਠੇ ਜਿਹਨੂੰ ਧਰਮਰਾਜ ਕਹਿੰਦੇ ਤੇ ਜਿੱਤਰਾ ਮੰਦਿਆ ਨੇ ਕਿਤੋਂ ਵੱਡਾ ਗ੍ਰੰਥਿਆ ਜਿਹੜਾ ਰੱਖੀ ਹੋਈ ਹੈ ਅੱਛਾ ਜੀ ਤੇ ਉਹ ਆਸਨ ਲਾ ਕੇ ਤਿੱਤਰ ਬੈਠੇ ਹੁੰਦੇ ਹਾਂਜੀ ਤੇ ਉਹ ਫਿਰ ਵੇਖਦੇ ਆ ਉਹਨਾਂ ਨੇ ਜਦੋਂ ਮੈਨੂੰ ਗਾਂ ਕੱਢਿਆ ਤੇ ਉਹਨਾਂ ਨੇ ਵੇਖ ਕੇ ਤਨੋਂ ਕਿਹਾ ਨਹੀਂ ਇਹ ਗਲਤੀ ਨਾ ਆ ਗਏ ਇਹਨਾਂ ਨੂੰ ਵਾਪਸ ਕਰੋ ਤੇ ਉਹਨਾਂ ਖਿੱਚਣ ਲੱਗਿਆਂ ਨੇ ਮੇਰੇ ਬਾਹ ਦੇ ਸਜੀ ਬਾਹ ਦੇ ਉੱਤੇ ਮਤ ਡੰਡਾ ਮਾਰਿਆ 2 ਮਹੀਨਾ ਡੇਢ ਮਹੀਨਾ ਨਿਸ਼ਾਨ ਰਿਆ ਅੱਛਾ ਕਿਦਾਂ ਮਨ ਲਿਓ ਕਿ ਉਹਨਾਂ ਤੁਹਾਡਾ ਲੇਖਾ ਜੋਖਾ ਵੇਖਿਆ ਤੇ ਫਿਰ ਉਹਨਾਂ ਨੇ ਵੇਖਿਆ ਪੇਟ ਟਾਈਮ ਪੂਰਾ ਨਹੀਂ ਹੋਇਆ ਲਈ ਇਹਨਾਂ ਦਾ ਟਾਈਮ ਨਹੀਂ ਆ ਤੇ ਭਲੇਖੇ ਦਾ ਤੁਸੀਂ ਲੈ ਆਂਦਾ ਤੇ ਨਾਲੇ ਇਹਨਾਂ ਦੀ ਅਜੀ ਭੁਗਤੀ ਰਹਿਣੀ ਉਹਨਾਂ ਫਿਰ ਵਾਪਸ ਕਰ ਦਿੱਤਾ ਜੇ ਦਾ ਸੱਚ ਇਸ ਕੰਡ ਦੇ ਵਿੱਚ ਖੜਿਆ ਠੀਕ ਹੈ ਮਾਤਾ ਜੀ ਤੇ ਕਿੱਦਾਂ ਮਾਤਾ ਜੀ ਉੱਥੇ ਫਿਰ ਜਿੱਦਾਂ ਕਹਿੰਦੇ ਲੋਕਾਂ ਨੇ ਕਹਿੰਦੇ ਨਰਕ ਸਵਰਗ ਸਭ ਕੁਝ ਇੱਥੇ ਹੈ ਕਿ ਇਹਨੇ ਕੋ ਵੇਖਿਆ ਜਨਨ ਕਿ ਤੁਸੀਂ ਕਿ ਫਿਰ ਉੱਥੋਂ ਹੋ ਕੇ ਆਏ ਜਨਨ ਕਿ ਇਹ ਨਰਕ ਹੀ ਆ ਫਿਰ ਆਪਾਂ ਸਵਰਗ ਤਾਂ ਹੀ ਇਹ ਸੱਚਮੁੱਚ ਰੀਲ 'ਚ ਹੈਗਾ ਹੈ ਹੈਗਾ ਹੈ ਇਹ ਮਤਲਬ ਉਸ ਨੂੰ ਸਮਝ ਗਏ ਜਦੋਂ ਪੱਲੋਂ ਖੜਿਆ ਹੀ ਨਰਕ 'ਚ ਹਾਂ ਜੀ ਤੇ ਉਹ ਚ ਤਨ ਦੱਸ ਗਏ ਵੀ ਮੂੰਹ ਵੀ ਨੀਂ ਦਿੱਤਾ ਜਾਂਦਾ ਵੀ ਵੇਖਿਆ ਨਹੀਂ ਜਾਂਦਾ ਗਾਂਧੀ ਗੰਦ ਖੂਨ ਖੂਨ ਹਾਂ ਜੀ ਕਿ ਉਹਦੇ ਵਿੱਚ ਡੁਬਕੋ ਡੁਬੋ ਕੱਢਣ ਲੈਂਦੇ ਹੈ ਹਾਂਜੀ ਤੇ ਇੱਕ ਪਾਸੇ ਮਤਲਬ ਬਹੁਤ ਹੀ ਜ਼ਿਆਦਾ ਵਧੀਆ ਸ਼ਾਨਦਾਰ ਚੀਜ਼ ਹੈ ਜਿਹੜੀ ਉਹ ਖਾਰੇ ਤੇ ਜਦੋਂ ਮਤਲਬ ਸੱਚਖੰਡ ਚ ਕਰਦੇ ਉਦੋਂ ਫਿਰ ਬਹੁਤ ਹੀ ਵਧੀਆ ਚੀਜ਼ ਵਿਖਾਉਂਦੇ ਬਾਕੀ ਗਾੜੀ ਜਿਹੜਾ ਹੈ ਇਹ ਗਾੜੀ ਜਿੰਨੇ ਪਾਪ ਕਰੋਧ ਕੀਤੇ ਹੁੰਦੇ ਫਿਰ ਉਹਨੂੰ ਉਧਰ ਨੂੰ ਕਰਦੇ ਅੱਛਾ ਹੂੰ ਠੀਕ ਹੈ ਮਾਤਾ ਜੀ ਇੱਕ ਬਾਰੀ ਹੈ ਬਿਲਕੁਲ ਹੀ ਛੋਟੀ ਜੀ ਵੱਡਾ ਉਹ ਵੀ ਨਿਕਲ ਜਾਂਦਾ ਨਿੱਕਾ ਉਹ ਵੀ ਨਿਕਲ ਜਾਂਦਾ ਇਹ ਛੋਟੀ ਜੀ ਬਾਰੀ ਛੋਟੀ ਜੀ ਬਾਰੀ ਚ ਵਿੱਚ ਦਿਖਤ ਦੇ ਠੀਕ ਠੀਕ ਤੇ ਫਿਰ ਮਾਤਾ ਜੀ ਤੁਹਾਨੂੰ ਜਦੋਂ ਉਹ ਫਿਰ ਤੁਹਾਨੂੰ ਵਾਪਸ ਛੱਡਣ ਆਏ ਕਿ ਫਿਰ ਅਚਾਨਕ ਹੀ ਤੁਹਾਡੀਆਂ ਅੱਖਾਂ ਖੁੱਲੀਆਂ ਨਹੀਂ ਇਸ ਤਰ੍ਹਾਂ ਨਹੀਂ ਜਦੋਂ ਉਹਨਾਂ ਨੇ ਵਾਪਸ ਕੀਤਾ ਨਾ ਭਾਰੀ ਚੋਂ ਬਾਹਰ ਹਾਂਜੀ ਫਿਰ ਆਣ ਕੇ ਤੇ ਥੋੜੇ ਥੋੜੇ ਸਿੱਹੀ ਜਿਹਾ ਸਵਾਸ ਜਿੱਤਰਾ ਮਤਲਬ insan ਦੇ ਵਿੱਚ ਪੈਂਦੇ ਆ ਇਤਾਂ ਪਏ ਤੇ ਉੱਥੇ ਮਾਤਾ ਜੀ ਤੁਸੀਂ ਇਕੱਲੇ ਸੀ ਕਿ ਬਹੁਤ ਦੁਨੀਆ ਸੀ ਬਾਲ ਬੱਚੇ ਜਿੱਦਾਂ ਅ ਬਜ਼ੁਰਗ ਜਾਂ ਫਿਰ ਨਿਆਣੇ ਸਿਆਣੇ ਨਹੀਂ ਬਹੁਤ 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 ਸੀ ਬਹੁਤ ਹੀ ਬਹੁਤ ਹੀ ਚੱਲ ਬਈ ਸਹੀ ਠੀਕ ਹੈ ਫਿਰ ਮਾਤਾ ਜੀ ਤੁਹਾਡੇ ਕਿ ਟੇਬਲ ਸਵਾਸ ਸਵਾਸ ਆ ਨਹੀਂ ਮੇਰੇ ਕੋਈ ਤਾਂ ਨਹੀਂ ਲੱਗਦੀ ਕਿ ਹੈ ਕਰੇ ਮਤਲਬ ਰੋਕ ਆਪੇ ਚਹੀ ਅੱਛਾ ਜੀ ਫਿਰ ਬਾਅਦ ਚ ਜਿਸ ਜਿਸ ਜਿਵੇਂ ਮਤਲਬ ਇੱਕ ਗੂਠਾ ਪਰਦਾ ਹਿਲਾ ਦੋਸਤੋ ਬਾਅਦ ਸਹੀ ਜਿਸ ਵਾਸ ਵਿੱਚ ਆਵੇ ਠੀਕ ਹੈ ਮਾਤਾ ਜੀ ਚਲੋ ਠੀਕ ਹੈ ਦੋਸਤੋ ਤੁਸੀਂ ਵੇਖੋ ਕਿ ਹਮੇਸ਼ਾ ਕਦੀ ਵੀ ਕਿਸੇ ਦਾ ਮਾੜਾ ਨਾ ਕਰੋ ਹਮੇਸ਼ਾ ਜੇਕਰ ਇਨਾਂ ਹੱਥਾਂ ਦੇ ਨਾਲ ਆਪਾਂ ਕਿਸੇ ਦਾ ਚੰਗਾ ਨਹੀਂ ਨਾ ਕਰ ਸਕਦੇ ਤੇ ਮਾੜਾ ਵੀ ਨਾ ਕਰੋ ਕਿਉਂਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਨਾ ਤੇ ਤੁਹਾਡਾ ਪੈਸਾ ਜਾਣਾ ਕਿਉਂਕਿ ਜਿੱਦਾਂ ਆਪਾਂ ਆਏ ਆ ਉਦਾਂ ਹੀ ਆਪਾਂ ਵਾਪਸ ਜਾਣਾ ਉਸ ਵਹਿਗਰੂ ਦੇ ਕਾਰਨ ਕੋਈ ਵੀ ਤੁਹਾਡੀ ਮੈਲ ਮਾੜੀਆਂ ਸਭ ਕੁਝ ਇੱਥੇ ਰਹਿ ਜਾਣਾ ਕੋਈ ਤੁਹਾਡਾ ਪੈਸਾ ਥਿਲਾ ਜੋੜਿਆ ਨਹੀਂ ਇਹ ਨਾਲ ਜਾਣਾ ਇੱਕ ਸਿਰਫ ਤੁਹਾਡੇ ਹੱਥਾਂ ਦੇ ਕੀਤੀ ਹੋਈ ਪੁੰਨ ਹੀ ਤੁਹਾਡੇ ਨਾਲ ਜਾਣਿਆ ਇਹ ਮਾਤਾ ਜੀ ਤੂੰ ਆਪਾਂ ਪੁੱਛਿਆ ਏ ਤੇ ਸੋ ਦੋਸਤੋਨ ਆਪਣੇ ਆਪ ਤੇ ਕੰਟਰੋਲ ਕਰੋ ਜੋ ਵੀ ਤੁਸੀਂ ਪਾਵ ਕਰਦੇ ਜੇ ਹਮੇਸ਼ਾ ਪੁੰਨਾ ਵਾਲ ਧਿਆਨ দাও ਉਹਨਾਂ ਕਮਾਓ ਤੇ ਪੁੰਨ ਦਾ ਹੀ ਖਾਓ ਕਿਉਂਕਿ ਜਦੋਂ ਤੁਸੀਂ ਆਪਣੇ ਸਵਾਦ ਛੱਡੇ ਤਾਂ ਉਹਨਾਂ ਨੇ ਤੁਹਾਡਾ ਧਰਮੇ ਰਾਜ ਨੇ ਲੇਖਾ ਜੋਖਾ ਪੁੱਛਣਾ ਤੇ ਉਹ ਤੁਹਾਨੂੰ ਦੇਣਾ ਪੈਣਾ ਹੈ ਜਿਵੇਂ ਕਿ ਮਾਤਾ ਜੀ ਨੇ ਦੱਸਿਆ ਇੱਕ ਪਾਸੇ ਖੂਨ ਸੀ ਤੇ ਇੱਕ ਪਾਸੇ ਸੋਨੇ ਦਾ ਮਹਿਲ ਬਣਿਆ ਸੀ ਖੂਬਸੂਰਤ ਜਗਾ ਸੀ ਤੇ ਆਪਾਂ ਜਿੱਦਾਂ ਖੂਨ ਨਾਲ ਜਿਹੜੀ ਗੰਦਗੀ ਸੀ ਉਹਨੂੰ ਆਪਾਂ ਨਰਕ ਕਹਿ ਸਕਦੇ ਆ ਤੇ ਜਿਵੇਂ ਕਿ ਦੂਜੇ ਪਾਸੇ ਇੱਕ ਸੋਨੇ ਦੇ ਮਹਿਲ ਹੀ ਤੇ ਖੂਬਸੂਰਤ ਜਗ੍ਹਾ ਹੀ ਉਹਨੂੰ ਆਪਾਂ ਸਵਰਗ ਕਹਿ ਸਕਦੇ ਹਾਂ ਦੋਸਤੋ ਇਸ ਕਰਕੇ ਕਿਸੇ ਦਾ ਵੀ ਮਾੜਾ ਨਾ ਕਰੋ ਤੇ ਆਪਣਾ ਵਧੀਆ ਲਾਈਫ ਇੰਜੋਏ ਕਰੋ ਠੀਕ ਆ ਦੋਸਤੋ ਸਾਡੀ ਇਹ ਵੀਡੀਓ ਨੂੰ ਬਤ ਬਤ ਸ਼ੇਅਰ ਕਰਿਓ ਜੀ ਆਪਣੇ ਦੋਸਤਾਂ ਤੱਕ ਪਹੁੰਚਾਓ ਜੀ ਤਾਂ ਕਿ ਜੋ ਲੋਕੀ ਇਸ ਪਾਪ ਫੋਨ ਨੂੰ ਜਾਣ ਸਕਣ ਅਤੇ ਇਸ ਦਾ ਫਰਕ ਸਮਝ ਸਕਣ ਠੀਕ ਆ ਦੋਸਤੋ ਓਕੇ ਜੀ ਸਤ ਸ੍ਰੀ ਅਕਾਲ